ਸਹੁਰਿਆਂ ਤੋਂ ਪਹਿਲਾਂ ਫੋਨ ਕਰੀ ਗਈ ਸਵੇਰੇ ਉਹਨੂੰ, ਕੋਠਾ ਆਇਆ, ਕੋਠਾ ਆਇਆ, ਆ ਗਿਆ। ਇੱਧਰ ਮੁੰਡੇ ਆਏ, ਲੈ ਗਏ ਤੇ ਉਹ ਨਾ ਲਿਆਏ ਜਿੱਥੇ ਤਾਂ ਮੁੱਕਾ ਹੀ ਪਿਆ ਸੀ ਲੱਟ ਪਤਾਣੀ ਮੋਟਰਸਾਈਕਲ ਦੇ ਵਿੱਚ ਕਾਏ ਲੱਦ ਲਿਆਏ ਆ, ਲਿਆਣ ਕੇ ਤੇ ਸੁੱਟ ਦਿੱਤੇ। ਨਸ਼ੇ ਕਾਰਨ ਸਾਰ ਹੋਈ ਹੈ। ਨਸ਼ਾ ਜ਼ਿਆਦਾ ਕਰ ਲਿਆ ਨਾ, ਕਰਾਇਆ ਟੀਕਾ ਟੂਕਾ ਸਰ ਲਵਾਤਾ ਜ਼ਿਆਦਾ, ਆਪ ਉਹਨਾਂ ਘੱਟ ਲਾਏ, ਇਹਨਾਂ ਥੋੜਾ ਜ਼ਿਆਦਾ ਲਵਾਤਾ। ਸਹੁਰਿਆਂ ਤੋਂ ਪਹਿਲਾਂ ਫੋਨ ਕਰੀ ਗਈ ਸਵੇਰੇ ਉਹਨੂੰ, ਕੋਠਾ ਆਇਆ, ਕੋਠਾ ਆਇਆ, ਆ ਗਿਆ। ਇੱਧਰ ਮੁੰਡੇ ਆਏ, ਲੈ ਗਏ ਤੇ ਉਹ ਨਾ ਲਿਆਏ ਜਿੱਥੇ ਤਾਂ ਮੁੱਕਾ ਹੀ ਪਿਆ ਸੀ ਲੱਟ ਪਤਾਣੀ ਮੋਟਰਸਾਈਕਲ ਦੇ ਵਿੱਚ ਕਾਏ ਲੱਦ ਲਿਆਏ ਆ, ਲਿਆਣ ਕੇ ਤੇ ਸੁੱਟ ਦਿੱਤੇ। ਨਸ਼ੇ ਕਾਰਨ ਸਾਰ ਹੋਈ ਹੈ। ਨਸ਼ਾ ਜ਼ਿਆਦਾ ਕਰ ਲਿਆ ਨਾ, ਕਰਾਇਆ ਟੀਕਾ ਟੂਕਾ ਸਰ ਲਵਾਤਾ ਜ਼ਿਆਦਾ, ਆਪ ਉਹਨਾਂ ਘੱਟ ਲਾਏ, ਇਹਨਾਂ ਥੋੜਾ ਜ਼ਿਆਦਾ ਲਵਾਤਾ।